ਬਹੁਤ ਸਾਰੇ ਸਟੂਡੈਂਟਸ ਦੇ ਇਸ ਤਰ੍ਹਾਂ ਦੇ ਕਮੈਂਟਸ ਆਉਂਦੇ ਆ ਕਿ ਉਹਨਾਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ, ਤੇ ਉਸ ਦੇ ਵਿੱਚ ਕੀ ਪ੍ਰੋਬਲਮਸ ਨੇ, ਕਿਉਂ ਨਹੀਂ ਮਿਲ ਰਹੀਆਂ, ਜਾਂ ਪ੍ਰੋਫਾਈਲ ਕਈ ਵਾਰੀ ਵਧੀਆ ਵੀ ਹੁੰਦਾ, ਚੰਗੀਆਂ ਯੂਨੀਵਰਸਿਟੀ ਕਹਿੰਦੇ ਐਡਮਿਸ਼ਨ ਨਹੀਂ ਦੇ ਰਹੀਆਂ ਇਸ ਟਾਈਮ ਸਟੂਡੈਂਟ ਜਿਨ੍ਹਾਂ ਦੀ ਪ੍ਰੋਫਾਈਲ ਥੋੜੀ ਵੀਕ ਹੈ ਜਾਂ ਗੈਪ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ ਦੇਖੋ, ਜਿਨ੍ਹਾਂ ਦੇ ਪ੍ਰੋਫਾਈਲਸ ਵੀਕ ਨੇ, ਓਬਵੀਅਸਲੀ ਉਹਨਾਂ ਕੋਲ ਆਪਸ਼ਨਸ ਹੈਗੇ ਹੈਗੇ ਕਿ ਯੂਨੀਵਰਸਿਟੀ because week profiles ਨਹੀਂ ਐਕਸੈਪਟ ਕਰਦੀ, ਉਹਨਾਂ ਨੂੰ ਲੱਗਦਾ ਵੀਜ਼ਾ ਸਕਸੈਸ ਰੇਟ ਜਿਹੜਾ ਹਾਈ ਰਿਸਕ ਤੇ ਹੋਏਗਾ ਤੇ ਯੂਨੀਵਰਸਿਟੀਜ਼ ਉਹਨਾਂ ਸਟੂਡੈਂਟਸ ਨੂੰ ਐਕਸੈਪਟ ਨਹੀਂ ਕਰਦੀ। ਬਟ ਸਾਡੇ ਕੋਲ ਲੈਵਲ 1, 2, 3 ਦੇ ਵਿੱਚ ਬਹੁਤ ਸਾਰੇ ਕਾਲਜਸ ਹੈਗੇ ਆ ਜਿਹਦੇ ਵਿੱਚ ਲੋ ਪ੍ਰੋਫਾਈਲ ਹੈਗੇ ਬੱਚਿਆਂ ਦੇ, ਪਰਸੈਂਟੇਜ CBSE pass out ਹੋ ਤੁਸੀਂ, 55 ਅਬਵ ਹੈਗੇ, ਤੁਸੀਂ ਆਓ, ਅਪਲਾਈ ਕਰੋ, ਅਸੀਂ ਐਕਸੈਪਟ ਕਰਦੇ ਹਾਂ। ਕਾਲਜਸ ਵਧੀਆ ਦਿੰਦੇ ਹਾਂ, ਜਿਨ੍ਹਾਂ ਦਾ ਸਕਸੈਸ ਰੇਟ ਵਧੀਆ ਹੈਗਾ, ਅਸੀਂ ਉਹ ਕਾਲਜਸ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਤੇ ਤੁਸੀਂ ਜਦ ਪ੍ਰੋਫਾਈਲ ਥੋੜਾ ਲੋ ਹੈ, ਉਹਦੇ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਇੱਕ ਵਾਰ ਆ ਕੇ ਸਾਨੂੰ ਆਪਣਾ ਪ੍ਰੋਫਾਈਲ ਡਿਸਕਸ ਕਰੋ ਸਾਡੇ ਨਾਲ। ਤੁਸੀਂ ਖੰਨੇ, ਰਾਏਕੋਟ, ਜਲੰਧਰ ਕਿਤੇ ਵੀ ਮਿਲ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ, ਪ੍ਰੋਪਰ ਕਾਲਜ ਦੀ ਇਨਫੋਰਮੇਸ਼ਨ ਦਵਾਂਗੇ ਕਿ ਹਾਂਜੀ, ਤੁਸੀਂ ਇਸ ਕਾਲਜ 'ਚ ਇਸ ਪ੍ਰੋਗਰਾਮ ਦੇ ਵਿੱਚ ਅਪਲਾਈ ਕਰ ਸਕਦੇ ਹੋ। ਕਾਸਟ, ਬਜਟ ਜੋ ਵੀ ਹੈਗਾ, ਸਾਰਾ ਤੁਹਾਨੂੰ ਬਰੀਫ ਕਰਾਂਗੇ, ਸਾਰਾ ਕੁਝ ਤੁਹਾਨੂੰ ਗਾਈਡ ਕਰਾਂਗੇ ਤੇ ਤੁਸੀਂ ਉਹਦੇ ਲਈ ਆਸਟ੍ਰੇਲੀਆ ਲਈ ਅਪਲਾਈ ਕਰ ਸਕਦੇ ਹੋ। ਤੁਹਾਡੇ ਪ੍ਰੋਫਾਈਲ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਕਾਲਜ ਸੁਜੈਸਟ ਕਰਾਂਗੇ।
ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਹੈ ਕਾਲਜ ਦੱਸਿਆ ਜਾਊਗਾ। ਮੈਮ, ਇੱਕ ਹੋਰ ਬੜਾ ਸਵਾਲ ਹੈ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ +2 ਚ, ਕਈ ਵਾਰੀ +2 ਤੋਂ ਬਾਅਦ ਕਿਸੇ ਨੇ ਅਪਲਾਈ ਕੀਤਾ, ਰਿਫਿਊਜ਼ਲ ਆ ਗਈ, ਜਾਂ ਕੋਈ +2 ਤੋਂ ਬਾਅਦ ਨਹੀਂ ਵੀ ਜਾਣਾ ਚਾਹੁੰਦਾ, ਤਾਂ ਗ੍ਰੈਜੂਏਸ਼ਨ ਤੋਂ ਬਾਅਦ ਕੀ ਉਹਨਾਂ ਨੂੰ ਜ਼ਿਆਦਾ ਆਪਸ਼ਨਸ ਜਿਹੜੀਆਂ ਮਿਲ ਜਾਂਦੀਆਂ ਜਾਂ ਫਿਰ ਜਿਹੜੀਆਂ +2 ਵਾਲੇ ਨੇ ਉਹਨਾਂ ਦੇ ਲਈ ਹੀ ਜ਼ਿਆਦਾ ਆਪਸ਼ਨਸ ਹੁੰਦੀਆਂ, ਔਰ ਕਿੰਨੇ ਬੈਂਡ ਸਕੋਰ ਆਈਲੈਟਸ, ਪੀਟੀਈ ਦੇ ਵਿੱਚ ਹੋਣ ਕਿ ਉਹ ਜਿਹੜੇ ਅਪਲਾਈ ਕਰ ਸਕਦੇ ਆ ਬੱਚੇ?
ਜੀ ਸਰ, ਦੇਖੋ, ਆਸਟ੍ਰੇਲੀਆ ਦੇ ਵਿੱਚ ਜਿਹੜਾ +2 ਵਾਲਾ ਬੱਚਾ, ਉਹ ਪਾਥਵੇ ਕੋਰਸ ਦੇ ਨਾਲ 5.5 ਬੈਂਡਸ ਹੋਵੇ ਓਵਰਆਲ ਤੇ ਪਾਥਵੇ ਕੋਰਸ ਦੇ ਨਾਲ ਅਪਲਾਈ ਕਰ ਸਕਦਾ ਹੈ। ਡਾਇਰੈਕਟ ਡਿਗਰੀ 'ਚ ਜਾਣਾ ਹੈਗਾ ਤਾਂ ਡਿਗਰੀ ਲਈ 6 ਓਵਰਆਲ ਨਾਟ ਲੈਸ ਦੈਨ 5.5 ਦੀ ਰਿਕੁਆਇਰਮੈਂਟ ਹੈਗੀ ਹੈ। ਮਾਸਟਰ ਡਿਗਰੀ ਲਈ 6 ਓਵਰਆਲ ਨਾਟ ਲੈਸ ਦੈਨ 5.5 ਐਕਸੈਪਟ ਹੋ ਜਾਂਦੇ with pre masters. Direct master degree ਦੇ ਵਿੱਚ ਜਾਣਾ ਹੈ ਤਾਂ ਤੁਹਾਨੂੰ 6.5 ਓਵਰਆਲ ਨਾਟ ਲੈਸ ਦੈਨ 6 ਦੀ ਰਿਕੁਆਇਰਮੈਂਟ ਹੁੰਦੀ ਹੈ। ਕੁਝ ਯੂਨੀਵਰਸਿਟੀਜ਼ ਜੇ ਇੱਕ ਮੋਡਿਊਲ 'ਚ 5.5 ਐਕਸੈਪਟ ਕਰ ਲੈਂਦੀ ਹੈ ਤੇ ਰਿਕੁਆਇਰਮੈਂਟਸ ਦੇ ਹਿਸਾਬ ਨਾਲ ਕਿ ਕਿਸ ਯੂਨੀਵਰਸਿਟੀ ਦੀ ਕੀ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ ਹੀ ਅਸੀਂ ਬੱਚਿਆਂ ਨੂੰ ਕਾਲਜ ਰਿਕਮੈਂਡ ਕਰਦੇ ਹਾਂ ਕਿ ਹਾਂ, ਤੁਸੀਂ ਇਸ ਕਾਲਜ 'ਚ ਅਪਲਾਈ ਕਰੋ। ਤੇ ਦੇਖੋ, ਤੁਹਾਡਾ ਆਇਲਸ ਹੈਗਾ, ਪੀਟੀਈ ਹੈਗਾ, 50 ਓਵਰਆਲ ਨਾਟ ਲੈਸ ਦੈਨ 45 ਅਸੀਂ ਪੀਟੀਈ ਵੀ ਐਕਸੈਪਟ ਕਰਦੇ ਹਾਂ। ਜੇ ਮਾਸਟਰਸ ਲਈ 54 ਹੈਗੇ ਤੁਹਾਡੇ ਓਵਰਆਲ ਨਾਟ ਲੈਸ ਦੈਨ 51 ਹੈਗੇ ਆ ਤੇ ਪ੍ਰੀ ਮਾਸਟਰਸ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਡਾਇਰੈਕਟ ਮਾਸਟਰ ਡਿਗਰੀ ਜਾਣਾ ਹੈ ਤਾਂ ਤੁਹਾਨੂੰ ਓਵਰਆਲ 58 ਨਾਟ ਲੈਸ ਦੈਨ 56 ਦੀ ਰਿਕੁਆਇਰਮੈਂਟ ਹੈਗੀ ਹੈ, ਤੁਹਾਨੂੰ ਉਹ ਮੀਟ ਕਰਨਾ ਪੈਂਦਾ ਹੈ, ਤਾਂ ਤੁਸੀਂ ਉਹਦੇ ਨਾਲ ਕਰ ਸਕਦੇ ਹੋ। ਬਾਕੀ ਸਾਡੇ ਕੋਲ ਪਾਥਵੇ ਦੋਨਾਂ ਚ ਆਪਸ਼ਨਸ ਹੁੰਦੇ ਹੈ, ਯੂਜੀ ਵਾਲੇ ਕੋਰਸਸ ਦੇ ਵਿੱਚ ਵੀ ਔਰ ਪੀਜੀ ਵਾਲੇ 'ਚ। ਜੇ ਤੁਸੀਂ ਡਿਪਲੋਮਾ ਡਿਗਰੀ ਜਾਣਾ ਹੈ ਤਾਂ ਵੀ ਕਰ ਸਕਦੇ ਹੋ, ਜੇ ਤੁਸੀਂ ਗ੍ਰੈਜੂਏਟ ਡਿਪਲੋਮਾ ਵਿੱਚ ਜਾਣਾ ਹੈਗਾ ਵਿਦ ਮਾਸਟਰ ਤਾਂ ਤੁਸੀਂ ਉਹਦੇ 'ਚ ਵੀ ਅਪਲਾਈ ਕਰ ਸਕਦੇ ਹੋ। ਤੇ ਸਾਡੇ ਕੋਲ ਸਾਰੇ ਆਪਸ਼ਨਸ ਹੈਗੇ ਆ, ਪਾਥਵੇ ਹੈਗੇ ਆ, ਡਾਇਰੈਕਟ ਡਿਗਰੀ ਦੇ ਹੈਗੇ ਆ, ਮਾਸਟਰਸ ਦੇ ਹੈਗੇ ਆ, ਗ੍ਰੈਜੂਏਟ ਡਿਪਲੋਮਾਸ ਹੈਗੇ ਆ ਸਾਡੇ ਕੋਲ, ਤੇ ਤੁਸੀਂ ਕਿਸੇ ਵੀ ਪ੍ਰੋਗਰਾਮ ਲਈ ਅਪਲਾਈ ਕਰ ਸਕਦੇ ਹੋ। ਅਕੋਰਡਿੰਗ ਟੂ your profile ਹੀ ਅਸੀਂ ਤੁਹਾਨੂੰ ਕੋਰਸ ਵਗੈਰਾ ਸਾਰਾ ਕੁਝ ਸੁਜੈਸਟ ਕਰਾਂਗੇ।
ਮੈਮ, ਜਦੋਂ ਆਸਟ੍ਰੇਲੀਆ ਦੀ ਗੱਲ ਹੁੰਦੀ ਤਾਂ ਸਭ ਤੋਂ ਜਿਹੜਾ ਮੁਸ਼ਕਿਲ ਹੈਗਾ ਉਹ ਫੰਡਸ ਨੂੰ ਲੈ ਕੇ ਹੈਗਾ ਵੀ ਫੰਡਸ ਤੁਸੀਂ ਸ਼ੋਅ ਨਹੀਂ ਕਰ ਪਾਉਂਦੇ। ਕਈ ਵਾਰੀ ਹੁੰਦਾ ਬਾਕੀ ਕੰਟਰੀਜ਼ ਆਪਾਂ ਕਿਸੇ ਤੋਂ ਥਰਡ ਪਾਰਟੀ ਤੋਂ ਫੰਡਸ ਲੈ ਕੇ ਦਿਖਾ ਦਿੰਦੇ ਆ ਵੀ ਸਾਡੇ ਕੋਲ ਪੈਸੇ ਹੈਗੇ ਨੇ, ਤਾਂ ਆਸਟ੍ਰੇਲੀਆ ਫੰਡਸ ਨੂੰ ਲੈ ਕੇ ਬੜਾ ਸਟ੍ਰਿਕਟ ਹੈ, ਹਨਾ? ਕਿੰਨੇ ਕੁ ਫੰਡਸ ਹੋਣੇ ਚਾਹੀਦੇ ਔਰ ਕਿਸ ਤਰ੍ਹਾਂ ਦੇ ਨਾਲ ਮੈਨੇਜ ਹੋਣੇ ਚਾਹੀਦੇ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਹੋਣੇ ਚਾਹੀਦੇ ਆ ਜਾਂ ਉਹਨਾਂ ਦੇ ਇਨਕਮ ਸੋਰਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਜਿਹੜੇ ਬੱਚੇ ਆ ਕਿ ਸਕਸੈਸਫੁਲੀ ਜਿਹੜਾ ਵੀਜ਼ਾ ਲੈ ਸਕਦੇ ਆ?
ਸਰ ਦੇਖੋ, ਫੰਡਸ ਨੂੰ ਲੈ ਕੇ ਆਸਟ੍ਰੇਲੀਆ ਸਟ੍ਰਿਕਟ ਇਸ ਲਈ ਹੈ ਕਿ ਮੈਕਸਿਮਮ ਬੱਚਾ ਕੀ ਕਰਦਾ ਹੈ, ਪੈਸੇ ਕਿਸੇ ਤੋਂ ਵੀ ਲੈ ਕੇ ਰੱਖ ਲੈਂਦਾ, ਸੋਰਸਸ ਪ੍ਰੋਵਾਈਡ ਨਹੀਂ ਕਰਦਾ ਕਿ ਪੈਸਾ ਕਿੱਥੋਂ ਆਇਆ, ਤੇ ਬੱਚਿਆਂ ਨੂੰ ਰਿਜੈਕਸ਼ਨ ਫੇਸ ਕਰਨੀ ਪੈਂਦੀ ਹੈ। ਤੇ ਉਹਦੇ ਲਈ ਕੀ ਹੈ, ਦੇਖੋ, ਆਸਟ੍ਰੇਲੀਆ 'ਚ ਪ੍ਰੋਬਲਮ ਇਹ ਨਹੀਂ ਹੈ ਕਿ ਤੁਸੀਂ ਫੰਡਸ 3 ਮਹੀਨੇ ਪੁਰਾਣੇ ਦਿਖਾ ਰਹੇ ਹੋ ਜਾਂ ਨਵੇਂ ਦਿਖਾ ਰਹੇ ਹੋ। ਜੇ ਤੁਹਾਡੇ ਕੋਲ ਫੰਡਸ 3 ਮਹੀਨੇ ਪੁਰਾਣੇ ਹੈਗੇ ਆ, ਤੁਹਾਨੂੰ ਕੋਈ ਸੋਰਸ ਪ੍ਰੋਵਾਈਡ ਕਰਨ ਦੀ ਲੋੜ ਹੀ ਨਹੀਂ ਹੈਗੀ ਕਿ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ। ਪਰ ਜੇਕਰ ਤੁਸੀਂ ਪੈਸਾ ਨਵਾਂ ਦਿਖਾ ਰਹੇ ਹੋ, ਕਿਉਂਕਿ ਆਸਟ੍ਰੇਲੀਆ ਇੱਕ ਦਿਨ ਪੁਰਾਣਾ ਪੈਸਾ ਵੀ ਐਕਸੈਪਟ ਕਰਦਾ ਹੈ, ਬਟ ਵਿਦ ਸੋਰਸ ਕਿ ਪੈਸਾ ਆਇਆ ਕਿੱਥੋਂ ਹੈ। ਵਾਈਟ ਮਨੀ ਐਕਸੈਪਟ ਕਰਦਾ ਹੈ ਸਿਰਫ, ਜਿਹੜਾ ਕਿ ਵਾਈਟ ਮਨੀ ਹੈਗਾ, ਤੁਸੀਂ ਉਹਦਾ ਸੋਰਸ ਹੈਗਾ, ਤੁਸੀਂ ਕੋਈ ਪ੍ਰਾਪਰਟੀ ਸੇਲ ਕੀਤੀ ਹੈ, ਕੁਝ ਵੀ ਸੇਲ ਕੀਤਾ ਹੈਗਾ, ਤੁਹਾਡੇ ਕੋਲ ਪ੍ਰੋਪਰ ਪ੍ਰੂਫ ਹੈਗੇ ਹੈ ਸੇਲ ਦੇ, ਤੇ ਤੁਸੀਂ ਇੱਕ ਦਿਨ ਪੁਰਾਣਾ ਪੈਸਾ ਵੀ ਦਿਖਾ ਸਕਦੇ ਹੋ। ਜੇ ਫਾਰਮ ਰਾਹੀਂ ਤੁਹਾਡੇ ਕੋਲ ਪੈਸਾ ਆਇਆ ਹੈ, ਤੁਹਾਡਾ ਐਗਰੀਕਲਚਰ ਦਾ ਪੈਸਾ ਆ ਰਿਹਾ, ਤੁਸੀਂ ਉਹ ਸ਼ੋਅ ਕਰ ਸਕਦੇ ਹੋ, ਲੋਨ ਵਗੈਰਾ ਲੈ ਸਕਦੇ ਹੋ। ਹੁਣ ਜਦੋਂ ਤੁਹਾਡਾ ਡਿਗਰੀ ਜਾਂ ਡਿਪਲੋਮਾ ਜਾਂ ਕੁਝ ਵੀ ਮਾਸਟਰ ਡਿਗਰੀ ਲਈ ਤੁਸੀਂ ਅਪਲਾਈ ਕਰਦੇ ਹੋ, ਤੇ ਉਹਦੇ 'ਚ ਤੁਸੀਂ ਆਪਣਾ education loan against property apply ਲੈ ਸਕਦੇ ਹੋ ਬੈਂਕ ਰਾਹੀਂ, ਜੇ ਤੁਹਾਡੇ ਕੋਲ ਫੰਡਸ ਦੀ ਕੋਈ ਪ੍ਰੋਬਲਮ ਹੈਗੀ ਹੈ। ਤੇ ਲੋਨ ਹੈਗਾ, ਸਪੋਰਟਿੰਗ ਡਾਕੂਮੈਂਟਸ ਲਈ ਸਾਰਾ ਕੁਝ ਅਸੀਂ ਹੈਲਪ ਕਰਦੇ ਹਾਂ, ਗਾਈਡ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਕਿਵੇਂ ਤੁਸੀਂ ਪ੍ਰੋਸੈਸ ਕਰ ਸਕਦੇ ਹੋ। ਤੇ ਫੰਡਸ ਤੁਹਾਡੇ ਚਾਹੇ ਸੇਵਿੰਗ ਅਕਾਊਂਟ 'ਚ ਪਈਆਂ, ਐਫਡੀਜ਼ ਪਈਆਂ, ਐਫਡੀਜ਼ ਦੇ ਅਗੇਂਸਟ ਜੇ ਤੁਸੀਂ ਕੋਈ ਓਡੀ ਲਾਉਂਗੇ, ਲਿਮਿਟ ਲਾਉਂਗੇ, ਤਾਂ ਡੈਫੀਨਿਟਲੀ ਉਹ ਇੱਕ ਰਿਜੈਕਟ ਹੀ ਹੋਣਗੇ ਫੰਡਸ। ਜੇ ਤੁਸੀਂ ਐਫਡੀ ਦਿਖਾ ਰਹੇ ਹੋ ਤਾਂ ਉਹਦੇ ਅਗੇਂਸਟ ਕੋਈ ਲਿਮਿਟ, ਓਡੀ ਵਗੈਰਾ ਨਹੀਂ ਲੈਣੀ ਹੈ। ਤੁਸੀਂ ਫੰਡਸ ਸੋਰਸ ਦੇ ਨਾਲ ਲਗਾਓ ਜੇ 3 ਮਹੀਨੇ ਪੁਰਾਣੇ ਨਹੀਂ ਹੈਗੇ ਆ, because funds ਨੂੰ ਲੈ ਕੇ ਸਟ੍ਰਿਕਟਨੈਸ ਇਸ ਲਈ ਹੈਗੀ ਹੈ, ਬੱਚਾ ਪੈਸਾ ਤਾਂ ਦਿਖਾ ਦਿੰਦਾ ਅਕਾਊਂਟ 'ਚ, ਪਰ ਇਹ ਨਹੀਂ ਦਿਖਾਉਂਦਾ ਕਿ ਪੈਸਾ ਆਇਆ ਕਿੱਥੋਂ ਹੈ। ਥਰਡ ਪਾਰਟੀ ਆਸਟ੍ਰੇਲੀਆ ਐਕਸੈਪਟ ਨਹੀਂ ਕਰਦੀ ਹੈ। ਫੰਡਸ ਬੇਸਿਕਲੀ ਬੱਚਿਆਂ ਦੇ ਪੇਰੈਂਟਸ, ਗ੍ਰੈਂਡ ਪੇਰੈਂਟਸ, ਦਾਦਾ ਦਾਦੀ, ਨਾਨਾ ਨਾਨੀ ਦੋਨੋਂ ਸਪੋਰਟ ਕਰ ਸਕਦੇ ਹੈ, ਦੋਨੋਂ ਫੰਡਸ ਦਿਖਾ ਸਕਦੇ ਹੈ, ਜਾਂ ਬੱਚੇ ਦੇ ਆਪਣੇ ਅਕਾਊਂਟ 'ਚ ਪੈਸਾ ਹੈਗਾ ਉਹ ਦਿਖਾ ਸਕਦੇ ਹੈ। ਨਵੇਂ ਪੁਰਾਣੇ ਦਾ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਸਿਰਫ ਇਹ ਹੈ ਕਿ ਤੁਹਾਡੇ ਕੋਲ ਸੋਰਸ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਕਿ ਪੈਸਾ ਆਇਆ ਕਿੱਥੋਂ ਹੈ। ਐਜੂਕੇਸ਼ਨ ਲੋਨ, ਹੁਣ ਜੇ ਤੁਹਾਡੇ ਕੋਲ ਵਧੀਆ ਪ੍ਰਾਪਰਟੀ ਹੈ ਤੇ ਪੂਰਾ ਜਿੰਨਾ ਵੀ, because funds show ਕਿਵੇਂ ਹੁੰਦੇ ਆ, ਤੁਸੀਂ ਇੱਕ ਸਾਲ ਦੀ ਆਪਣੀ ਫੀਸ ਦਿਖਾਣੀ ਹੈ, ਇੱਕ ਸਾਲ ਦੇ ਆਪਣੇ ਲਿਵਿੰਗ ਐਕਸਪੈਂਸ ਦਿਖਾਣੇ ਹੈ, ਇੱਕ ਸਾਲ ਦੇ ਆਪਣਾ ਟਰੈਵਲ ਐਕਸਪੈਂਸ, ਫੀਸ ਦੇ ਨਾਲ ਇੰਸ਼ੋਰੈਂਸ ਇਨਕਲੂਡ ਕਰਕੇ ਜਿੰਨੇ ਫੰਡਸ ਤੁਹਾਡੇ ਬਣਦੇ ਆ। ਡਿਗਰੀ ਵਾਲੇ ਬੱਚਿਆਂ ਨੂੰ ਮਤਲਬ 28 ਤੋਂ 30 ਲੱਖ ਦੇ ਫੰਡਸ ਰਿਕੁਆਇਰਡ ਨੇ, ਡਿਪਲੋਮਾ ਵਾਲੇ ਬੱਚਿਆਂ ਨੂੰ 20 ਤੋਂ 22 ਲੱਖ ਦੇ ਰਿਕੁਆਇਰਡ ਹੁੰਦੇ ਆ, ਤੇ ਮਾਸਟਰਸ ਵਾਲੇ ਬੱਚਿਆਂ ਨੂੰ ਵੀ 28 ਤੋਂ 30 ਲੱਖ ਦੇ ਹੀ ਫੰਡਸ ਰਿਕੁਆਇਰਡ ਹੁੰਦੇ ਆ। ਜਿਹੜੇ ਸਪਾਊਸ ਨਾਲ ਅਪਲਾਈ ਕਰਨਾ ਚਾਹੁੰਦੇ ਆ, ਸਪਾਊਸ ਗ੍ਰੈਜੂਏਟ ਹੈਗੇ ਆ, ਗ੍ਰੈਜੂਏਟ ਨਹੀਂ ਹੈਗੇ ਆ, +2 ਪਾਸ ਹੈਗੇ ਆ, ਉਹ ਵੀ ਅਪਲਾਈ ਕਰ ਸਕਦੇ ਆ ਮਾਸਟਰ ਡਿਗਰੀ ਲਈ। ਗ੍ਰੈਜੂਏਟ ਡਿਪਲੋਮਾ ਆਫ ਮੈਨੇਜਮੈਂਟ ਵਾਲੇ ਕੋਰਸਸ, ਬਹੁਤ ਸਾਰੇ ਕੋਰਸਸ ਹਨ ਸਾਡੇ ਕੋਲ, ਉਹਦੇ 'ਚ ਅਪਲਾਈ ਕਰ ਸਕਦੇ ਹੋ ਤੁਸੀਂ। ਤੇ ਉਹਦੇ 'ਚ ਤੁਹਾਨੂੰ ਜਿਹੜੇ ਫੰਡਸ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹ ਅਰਾਊਂਡ 40 ਲੱਖ ਦੇ ਹੁੰਦੀ ਹੈ। ਸੇਮ ਉਹੀ ਕਿ ਨਵੇਂ ਪੁਰਾਣੇ ਤੁਹਾਡੇ ਕੋਲ ਜੋ ਵੀ ਹੈਗੇ ਵਿਦ ਸੋਰਸ ਤੁਸੀਂ ਦਿਖਾ ਸਕਦੇ ਹੋ ਫੰਡਸ।
ਬਿਲਕੁਲ, ਇਹ ਆਪਾਂ ਆਸਟ੍ਰੇਲੀਆ ਦੀ ਗੱਲ ਕਰ ਰਹੇ ਸਾਂ। ਜੇਕਰ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਸਟੱਡੀ ਵੀਜ਼ਾ ਰਿਲੇਟਡ ਕੋਈ ਵੀ ਇਨਕੁਆਰੀ ਹੈ, ਕੁਝ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਕਿਵੇਂ ਜਾਇਆ ਜਾ ਸਕਦਾ ਹੈ, ਆਈਲੈਟਸ ਪੀਟੀਈ ਤੁਸੀਂ ਕੀਤੀ ਹੋਈ ਹੈ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਕੱਲ ਮਾਰਨਿੰਗ ਸਵੇਰੇ 10 ਤੋਂ ਲੈ ਕੇ 5 ਵਜੇ ਤੱਕ ਵੀ ਇਸੇ ਨੰਬਰ ਤੇ ਜਿਹੜੀ ਹੈ ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਸਾਡੇ ਨਾਲ ਮੀਨਾਕਸ਼ੀ ਜੀ ਨੇ ਜਪ ਸਟੱਡੀ ਅਬਰੋਡ ਤੋਂ, ਜੋ ਲਗਾਤਾਰ ਸਟੂਡੈਂਟ ਨੂੰ ਦੱਸ ਰਹੇ ਆ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਵਿਦੇਸ਼ ਸਹੀ ਤਰੀਕੇ ਦੇ ਨਾਲ ਜਾ ਸਕਦੇ ਹੋ।